Pathankot ਦੇ ਲਮੀਨੀ ਇਲਾਕੇ ਵਿੱਚ 8 ਫੁੱਟ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਇੱਕ ਭਰਾ ਨੇ ਭਰਾ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਗੋਪਾਲ ਦੀ ਪਤਨੀ ਨੇ ਦੱਸਿਆ ਕਿ ਜ਼ਮੀਨ ਕਾਰਨ ਅਕਸਰ ਘਰ ਵਿੱਚ ਝਗੜਾ ਹੁੰਦਾ ਰਹਿੰਦਾ ਸੀ, ਪਰ ਬੀਤੀ ਰਾਤ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਪਵਨ ਕੁਮਾਰ ਜੋ ਨਸ਼ੇ ਦੀ ਹਾਲਤ ਵਿੱਚ ਸੀ, ਉਸਨੇ ਉਸਦੇ ਪਤੀ ਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਉਸ ਦੇ ਪਤੀ ਦੀ ਮੌਤ ਹੋ ਗਈ। ਪੁਲਿਸ ਨੇ ਇਸ ਮਾਮਲੇ ਵਿੱਚ ਕੇਸ ਦਰਜ ਕਰ ਲਿਆ ਹੈ, ਪਰ ਦੋਸ਼ੀ ਅਜੇ ਵੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹੈ। Pathankot ਦੇ ਲਮੀਨੀ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਇੱਕ ਭਰਾ ਨੇ ਇੱਕ ਭਰਾ ਦਾ ਕਤਲ ਕਰ ਦਿੱਤਾ ਹੈ। ਜ਼ਮੀਨ ਨੂੰ ਲੈ ਕੇ ਘਰ ਦੇ ਵਿੱਚ ਵਿਵਾਦ ਚੱਲ ਰਿਹਾ ਸੀ, ਪਰ ਬੀਤੀ ਰਾਤ ਨਸ਼ੇ ਦੇ ਵਿੱਚ ਹਾਲਤ ਦੇ ਵਿੱਚ ਭਰਾ ਨੇ ਆਪਣੇ ਭਰਾ ਦਾ ਕਤਲ ਕਰ ਦਿੱਤਾ। ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਪਵਨ ਕੁਮਾਰ ਜੋ ਨਸ਼ੇ ਦੀ ਹਾਲਤ ਦੇ ਵਿੱਚ ਸੀ, ਉਸਨੇ ਇਸ ਹਮਲੇ ਵਿੱਚ ਹਮਲਾ ਕੀਤਾ ਆਪਣੇ ਭਰਾ ਤੇ, ਤੇ ਉਸ ਤੋਂ ਬਾਅਦ ਉਸਦੇ ਭਰਾ ਦੀ ਮੌਤ ਹੋ ਗਈ।
ਤੇ ਇਹ ਕਹਿੰਦੇ ਕਿ ਤੂੰ ਗਾਲਾਂ ਨਾ ਕੱਢ, ਤੂੰ ਸਾਰੇ ਜਿਹੜੇ ਭਰਾ ਇਕੱਠੇ ਹੋਵੋ ਫਿਰ ਗੱਲ ਕਰਨੇ ਆ ਅਸੀਂ। ਇਹਨਾਂ ਅੰਦਰੋਂ ਲਿਆਂਦੀ ਫੱਟੀ ਕੱਢ ਕੇ, ਫੱਟੀ ਕੱਢ ਕੇ ਲਿਆਂਦੀ, ਇਹਨੇ ਸਿੱਧੀ ਸਿਰ ਦੇ ਵਿੱਚ ਮਾਰਤੀ ਇਹਨੇ। ਤੇ ਉਹ ਬੇਹੋਸ਼ ਆਉਂ ਪਿੱਛੇ ਨੂੰ ਪੈ ਗਿਆ, ਤੇ ਜਿਹੜੇ ਪਿੱਛੇ ਨੂੰ ਪਿਆ ਆ ਉਹ ਬੇਹੋਸ਼ ਹੋ ਗਿਆ। ਤੇ ਇਹਨੇ ਜੋ ਜੋ ਆਉਂ ਕੁੱਟਿਆ ਨੂੰ ਕਿ ਜਿੱਦਾਂ ਛੱਲੀ ਨਹੀਂ ਕੁੱਟਦੇ, ਇੱਦਾਂ ਇਹਨੂੰ ਮਾਰਿਆ।
ਇਹ ਮਰਨ ਵਾਲਾ ਜਿਹੜਾ ਮਦਨ ਗੋਪਾਲ ਹੈ, ਮਿਸ਼ਨ ਨਗਰ ਲਮੀਨੀ ਦਾ ਰਹਿਣ ਵਾਲਾ, ਤੇ ਇਹਦਾ ਭਰਾ ਆ ਪਵਨ ਕੁਮਾਰ, ਉਹ ਇਹਦੇ ਨਾਲੋਂ ਛੋਟਾ ਸੀਗਾ। ਇਹਦੀ ਉਮਰ 47 ਸਾਲ ਹੈ, ਪਵਨ ਕੁਮਾਰ ਦੀ ਉਮਰ 43 44 ਸਾਲ ਹੈ। ਤੇ ਇਹਨਾਂ ਦੀ ਘਰੇਲੂ ਵੰਡ ਦੀ ਆਪਸ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਰਾਤੀ ਪਵਨ ਕੁਮਾਰ ਨੇ ਸ਼ਰਾਬ ਪੀ ਕੇ ਇਹਦੇ ਤੇ ਚਪਟੀ ਇੱਕ ਲੈ ਕੇ ਲੱਕੜ ਦੀ ਠੋਸ ਇਹਦੇ ਸਿਰ ਤੇ ਵਾਰ ਕੀਤਾ, ਡਿੱਗ ਪਿਆ। ਪੰਜ ਸੱਤ ਵਾਰ ਹੋਰ ਕੀਤੇ ਤੇ ਇਹਨੂੰ ਹਸਪਤਾਲ ਦਾਖਲ ਕਰਾਤਾ ਉਹਦੀ ਘਰ ਦੀ ਨੇ, ਉੱਥੇ ਇਹਦੀ ਮੌਤ ਹੋ ਗਈ। ਹੁਣ ਉਹਦੀ ਘਰ ਦੀ ਦੇ ਬਿਆਨਾਂ ਤੇ, ਸੀਮਾ ਉਹਦਾ ਨਾਂ ਆ, ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ 302 ਦਾ ਪਵਨ ਕੁਮਾਰ ਦੇ ਨਾਂ ਤੇ।